ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS ਲੰਗਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਛੇਹਰਟਾ ਰੋਡ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ, ਜਿੱਥੇ ਹਰ ਮੱਸਿਆ ਤੇ ਲੰਗਰ ਲਗਾਇਆ ਜਾਂਦਾ, ਪਰ ਕਿਸੇ ਕਾਰਨ ਕਰਕੇ ਐਤਕੀ ਇਸ ਹਫਤੇ ਜਿਹੜਾ ਕਿ ਮੱਸਿਆ ਤੇ ਲੰਗਰ ਨਹੀਂ ਲਗਾਇਆ ਗਿਆ। ਤੇ ਅਸੀਂ ਗੱਲਬਾਤ ਵੀ ਕਰਦੇ ਹਾਂ ਗੁਰਪ੍ਰੀਤ ਸਿੰਘ, ਜੋ ਸਾਈਕਲ ਵਰਕਸ਼ਾਪ ਜਿਹਨਾਂ ਨੇ ਖੋਲ੍ਹੀ ਹੋਈ ਆ, ਉਹਨਾਂ ਨਾਲ, ਜਿਹੜਾ ਕਿ ਹਰ ਵਾਰੀ ਉਹ ਮੱਸਿਆ ਦੀ ਮੱਸਿਆ ਜਿਹੜਾ ਕਿ ਗੁਰੂ ਸਾਹਿਬ ਦਾ ਲੰਗਰ ਲਗਾਉਂਦੇ ਆ, ਉਹ ਕੀ ਕਹਿਣਾ ਚਾਹੁੰਦੇ ਆ, ਉਹ ਗੱਲਬਾਤ ਕਰਦੇ ਆ।
ਮੈਂ ਗੁਰਪ੍ਰੀਤ ਸਿੰਘ, ਯੂਨੀਵਰਸਿਟੀ ਦੇ ਸਾਹਮਣੇ ਹਰ ਮੱਸਿਆ ਦੀ ਤਰ੍ਹਾਂ ਲੰਗਰ ਲਾਇਆ ਜਾਂਦਾ ਹੈ। ਐਤਕੀ ਕਿਸ ਕਾਰਨ ਕਰਕੇ ਮੱਸਿਆ ਤੇ ਲੰਗਰ ਨਹੀਂ ਲਗਾਏ, ਇਹ ਦੋ ਦਿਨ ਬਾਅਦ 'ਚ ਲੱਗਾ ਗਿਆ ਜੀ। ਇਹ ਸੰਗਤ ਦੇ ਸਹਿਯੋਗ ਨਾਲ ਗ੍ਰਾਹੀ ਕਰਕੇ ਲੰਗਰ ਲਾਇਆ ਜਾਂਦਾ ਹੈ ਹਰ ਮੱਸਿਆ ਦੀ ਮੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।